ਵੱਡਾ ਦਲੇਰਾਨਾ ਫੈਸਲਾ ਜਿਹੜਾ ਉਹ ਪੰਜਾਬ ਦੇ ਕਿਸਾਨ ਦੇ ਪੱਖ 'ਚ ਲਿਆ ਗਿਆ, ਪੰਜਾਬ ਦੇ ਖੇਤ ਮਜ਼ਦੂਰ ਦੇ ਪੱਖ 'ਚ ਲਿਆ ਗਿਆ, ਪੰਜਾਬ ਦੇ ਆਵਾਮ ਦੇ ਪੱਖ 'ਚ ਲਿਆ ਗਿਆ। ਕਿਉਂਕਿ ਉਹ ਜਦੋਂ ਦੇ ਵੀ ਅਸੀਂ, ਮੈਂ ਕੱਲ੍ਹ ਮਿਲਣ ਗਿਆ ਸੀ, ਦੋ ਦਿਨ ਪਹਿਲਾਂ ਮਿਲਣ ਗਿਆ ਸੀ, ਉਸ ਸਮੇਂ ਵੀ ਉਹਨਾਂ ਨੇ ਕਿਹਾ ਸੀਗਾ ਕਿ ਪੂਰੀ ਅਸੈਸਮੈਂਟ ਕਰਦੇ ਰਹੋ, ਲਗਾਤਾਰ ਲੋਕਾਂ ਜਾਂਦੇ ਰਹੋ, ਲਗਾਤਾਰ ਲੋਕਾਂ ਨਾਲ ਸੰਪਰਕ 'ਚ ਰਹੋ, ਔਰ ਸਾਰੇ ਏਜੰਡੇ ਜਿਹੜੇ ਨੇਗੇ ਉਹ ਅਸੀਂ ਤਿਆਰ ਕੀਤੇ। ਸੋ ਅਸੀਂ ਫੈਸਲਾ ਲਿਆ ਗਿਆ ਕਿ ਜਿਸ ਦਾ ਖੇਤ ਉਸ ਦੀ ਰੇਤ, ਕਿਉਂਕਿ ਹੜ੍ਹਾਂ ਦੇ ਕਾਰਨ ਦਰਿਆਵਾਂ ਦੇ ਰਾਹੀਂ ਅੱਜ ਦੋ ਦੋ ਤਿੰਨ ਤਿੰਨ ਫੁੱਟ, ਚਾਰ ਫੁੱਟ, ਪੰਜ ਫੁੱਟ ਜਿਹੜਾ ਉਹ ਰੇਤ ਆ ਉਹ ਕਿਸਾਨ ਦੇ ਖੇਤ 'ਚ ਆ ਗਿਆ। ਕਿਸਾਨ ਦਾ ਖੇਤ ਜਿਹੜਾ ਉਹ ਬੁਰੀ ਤਰ੍ਹਾਂ ਭਰ ਗਿਆ ਔਰ ਬਿਲਕੁਲ, ਔਰ ਜੇਕਰ ਆਪਾਂ ਗੱਲ ਕਰੀਏ ਜਿਹੜੀ ਫਸਲ ਬੀਜੀ ਹੋਈ ਸੀ, ਜੇ ਉਹਨਾਂ ਨੇ ਧਾਨ ਬੀਜਿਆ ਹੋਇਆ ਸੀ, ਜੀਰੀ ਬੀਜੀ ਹੋਈ ਸੀ, ਉਹ ਤਾਂ ਬਿਲਕੁਲ ਦਬੇ ਗਈ, ਪਤਾ ਹੀ ਨਹੀਂ ਲੱਗ ਰਿਹਾ, ਬਿਲਕੁਲ ਫਲੈਟ ਜਿਹੜਾ ਉਹ ਸਾਫ਼ ਹੋ ਗਿਆ ਕਿ ਇਹ ਕਿਹਦਾ ਖੇਤ ਆ। ਸੋ ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਜਿਸ ਦਾ ਖੇਤ ਉਸ ਦੀ ਰੇਤ ਨੀਤੀ ਤਹਿਤ ਇਕੱਤੀ ਦਸੰਬਰ ਤੱਕ ਇਕੱਤੀ ਦਸੰਬਰ ਤੱਕ ਸਾਰੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਕਿਸਾਨ ਜਿਹੜੇ ਨੇਗੇ ਬਗੈਰ ਕਿਸੇ ਪਰਮਿਟ ਦੇ, ਬਗੈਰ ਕਿਸੇ ਐਨਓਸੀ ਦੇ, ਉਹ ਜਿਹੜੀ ਰੇਤ ਆ, ਉਹ ਜਿਹੜੀ ਸਿਲਟ ਆ, ਉਹਨੂੰ ਉਹ ਆਪਣੇ ਖੇਤ ਚੋਂ ਬਾਹਰ ਕੱਢ ਸਕਦੇ ਨੇਗੇ। ਉਹ ਸਿਲਟ ਨੂੰ, ਰੇਤ ਨੂੰ ਜਿਹੜਾ ਉਹ ਓਪਨ ਮਾਰਕੀਟ 'ਚ ਵੀ ਵੇਚ ਸਕਦੇ ਨੇਗੇ। ਔਰ ਉਹਦੇ ਉੱਤੇ ਮੈਂ ਸਮਝਦਾ ਐਕਸਕਲੂਸਿਵ ਜਿਹੜਾ ਰਾਈਟ ਆ ਉਹ ਉਸ ਕਿਸਾਨ ਦਾ ਗਾ ਜਿਹੜਾ ਕਿਸਾਨ ਉੱਥੇ ਖੇਤੀ ਕਰ ਰਿਹਾ ਸੀਗਾ। ਸੋ ਅੱਜ ਇਹ ਅਸੀਂ ਆਰਡਰ ਪਾਸ ਕੀਤਾ ਗਾ ਕਿ ਆਉਣ ਵਾਲੇ ਇਕੱਤੀ ਦਸੰਬਰ ਤੱਕ ਕਿਸਾਨ ਜਿਹੜਾ ਉਹ ਆਪਣੇ ਖੇਤ ਵਿੱਚੋਂ ਆਪਣੀ ਰੇਤ ਚੁੱਕ ਸਕਦਾ ਗਾ, ਜਾਂ ਜਿਹੜੀ ਮਿੱਟੀ ਹੜ੍ਹ ਕੇ ਆ ਗਈ ਜਾਂ ਜਿਹੜਾ ਉਹਦੇ ਨਾਲ ਸਿਲਟਿੰਗ ਹੋ ਗਈ, ਉਹ ਜਿਹੜੀ ਸਿਲਟਿੰਗ ਨੂੰ ਡੀਸਿਲਟਿੰਗ ਕਰ ਸਕਦਾ ਗਾ। ਇਕੱਤੀ ਦਸੰਬਰ ਤੱਕ ਉਹਨੂੰ ਕੋਈ ਪਰਮਿਟ ਲੈਣ ਦੀ ਲੋੜ ਨਹੀਂ, ਕੋਈ ਕਿਸੇ ਕੋਲ ਅਧਿਕਾਰੀ ਕੋਲੇ ਜਾਣ ਦੀ ਲੋੜ ਨਹੀਂ। ਸੋ ਇਹ ਬਹੁਤ ਵੱਡਾ ਫੈਸਲਾ ਪੰਜਾਬ ਦੇ ਕਿਸਾਨਾਂ ਦੇ ਪੱਖ ਵਿੱਚ ਆ, ਕਿਉਂਕਿ ਜੇ ਅਸੀਂ ਇਹ ਸਮੇਂ ਸਿਰ ਫੈਸਲਾ ਨਾ ਲੈਂਦੇ ਤਾਂ ਮੈਂ ਸਮਝਦਾ ਪੰਜਾਬ ਦਾ ਕਿਸਾਨ ਜਿਹੜਾ ਉਹ ਅਗਲੀ ਫਸਲ ਜਿਹੜੀ ਆ ਉਹ ਨਹੀਂ ਬੀਜ ਸਕਣਾ ਸੀਗਾ। ਅੱਜ ਅਸੀਂ ਸਾਡੇ ਕਿਸਾਨ ਨੂੰ ਇਸ ਗੱਲ ਲਈ ਕੰਪੀਟੈਂਟ ਬਣਾਇਆ ਗਾ ਕਿ ਉਹ ਬਿਲਕੁਲ ਆਪਣੀ ਸਫਾਈ ਕਰਕੇ ਉੱਥੇ ਜਿਹੜੀ ਆ ਆਪਣੀ ਫਸਲ ਆ ਉਹ ਅਗਲੀ ਫਸਲ ਜਿਹੜੀ ਆ ਉਹ ਬੀਜ ਸਕਦਾ ਗਾ। ਇਸੇ ਤਰੀਕੇ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਗਾ, ਹੁਣ ਤੱਕ ਦਾ ਇਤਿਹਾਸਕ ਫੈਸਲਾ ਗਾ। ਜੇ ਹੁਣ ਤੱਕ ਦੇ ਮੁਆਵਜ਼ੇ ਦੀ ਗੱਲ ਕਰੀਏ, ਪੰਜਾਬ ਦੇ ਇਤਿਹਾਸ ਦੇ ਅੰਦਰ ਕਦੇ ਵੀ ਵੀਹ ਹਜ਼ਾਰ ਵੀਹ ਹਜ਼ਾਰ ਰੁਪਈਆ ਪ੍ਰਤੀ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਅੱਜ ਤੱਕ ਕਦੇ ਵੀ ਕਿਸੇ ਵੀ ਸਰਕਾਰ ਨੇ ਨਹੀਂ ਦਿੱਤਾ। ਬਹੁਤ ਸਾਰੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਿਸਾਨ ਹਿਤੈਸ਼ੀ ਹਾਂ, ਬਹੁਤ ਸਾਰੀਆਂ ਆਈਆਂ ਜਿਨ੍ਹਾਂ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਰਾਖੇ ਹਾਂ, ਪਰ ਲੇਕਿਨ ਅੱਜ ਤੱਕ ਕਿਸੇ ਵੀ ਸਰਕਾਰ ਨੇ ਐਡਾ ਸਟੈਪ ਨਹੀਂ ਲਿਆ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵੱਡਾ ਫੈਸਲਾ ਜਿਹੜਾ ਮੈਂ ਸਮਝਦਾ ਪੰਜਾਬ ਦੇ ਕਿਸਾਨਾਂ ਦੇ ਪੱਖ ਵਿੱਚ ਲਿਆ ਗਿਆ ਕਿ ਵੀਹ ਹਜ਼ਾਰ ਰੁਪਏ ਤੱਕ ਦਾ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਤੱਕ ਜਿਹੜਾ ਮੁਆਵਜ਼ਾ ਉਹ ਪੰਜਾਬ ਸਰਕਾਰ ਦੇਊਗੀ। ਇਹ ਮੈਂ ਸਮਝਦਾ ਪੰਜਾਬ ਦੇਸ਼ ਭਰ ਦਾ ਇਕਲੌਤਾ ਪਹਿਲਾ ਸੂਬਾ ਬਣ ਗਿਆ ਜਿਹਦੇ ਅੰਦਰ ਜਦੋਂ ਵੀ ਕਦੇ ਆਫਤ ਆਈ ਹੈ ਇੰਨਾ ਮੁਆਵਜ਼ਾ ਨਹੀਂ ਮਿਲਿਆ ਕਿਸੇ ਵੀ ਹੋਰ ਸੂਬੇ 'ਚ, ਚਾਹੇ ਸਾਡੇ ਕਿਸੇ ਵੀ ਸੂਬੇ ਦੀ ਆਪਾਂ ਕੰਪੈਰੀਜ਼ਨ ਕਰ ਲਈਏ, ਕਿਸੇ ਸੂਬੇ 'ਚ ਇੰਨਾ ਨਹੀਂ ਮਿਲਿਆ। ਸੋ ਮੈਂ ਸਮਝਦਾ ਬਹੁਤ ਵੱਡਾ ਰਾਹਤ ਜਿਹੜੀ ਆ ਉਹ ਪੰਜਾਬ ਦੇ ਕਿਸਾਨ ਦੇ ਲਈ ਆ, ਪੰਜਾਬ ਦੇ ਆਵਾਮ ਦੇ ਲਈ ਆ। ਇਸੇ ਤਰੀਕੇ ਹੜ੍ਹਾਂ ਦੇ ਕਾਰਨ ਜਿਨ੍ਹਾਂ ਦੀ ਜਾਨ ਚਲੀ ਗਈ ਉਹਨਾਂ ਨੂੰ ਚਾਰ ਲੱਖ ਰੁਪਏ ਪ੍ਰਤੀ ਵਿਅਕਤੀ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ। ਔਰ ਇਸ ਤੋਂ ਇਲਾਵਾ ਬਿਲਕੁਲ ਜਿਨ੍ਹਾਂ ਦੇ ਘਰ ਪੂਰੇ ਜਿਹੜੇ ਢਹਿ ਗਏ, ਪੂਰੀ ਤਰ੍ਹਾਂ ਪਾਣੀ 'ਚ ਰੁੜ ਗਏ ਹਜ਼ਾਰਾਂ ਪਰਿਵਾਰ, ਉਹਨਾਂ ਦਾ ਵਿਸ਼ੇਸ਼ ਜਿਹੜਾ ਸਰਵੇ ਕਰਵਾਇਆ ਜਾ ਰਿਹਾ ਹੈਗਾ ਤਾਂ ਕਿ ਉਹਨਾਂ ਲੋਕਾਂ ਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਆਪਣਾ ਰਾਹਤ ਪੈਕੇਜ ਦੇਵਾਂਗੇ। ਇਸ ਤੋਂ ਇਲਾਵਾ ਜਿਹੜੇ ਜਿਨ੍ਹਾਂ ਕਿਸਾਨਾਂ ਨੇ ਸਟੇਟ ਪੰਜਾਬ ਦੇ cooperative state bank, state agriculture bank ਤੋਂ ਕੋਈ ਵੀ ਕਰਜ਼ਾ ਲਿਆ ਗਾ, ਉਹਨਾਂ ਨੂੰ ਜਿਹੜਾ ਕਰਜ਼ੇ ਮੋੜਨ ਦੀ ਮੋਹਲਤ ਆ ਉਹ ਛੇ ਮਹੀਨਿਆਂ ਤੱਕ ਜਿਹੜੀ ਆ ਉਹ ਮੋਹਲਤ ਦਿੱਤੀ ਗਈ ਆ। ਛੇ ਮਹੀਨਿਆਂ ਤੱਕ ਉਹਨਾਂ ਨੂੰ ਕੋਈ ਵੀ ਕਿਸ਼ਤ ਜਿਹੜੀ ਆ ਉਹ ਨਹੀਂ ਦੇਣੀ ਹੋਊਗੀ ਔਰ ਛੇ ਮਹੀਨੇ ਤੱਕ ਜਿਹੜਾ ਉਹਨਾਂ ਨੂੰ ਕੋਈ ਵਿਆਜ ਵੀ ਜਿਹੜਾ ਉਹ ਨਹੀਂ ਲੱਗੂਗਾ। ਛੇ ਮਹੀਨਿਆਂ ਤੱਕ ਨਾ ਕੋਈ ਉਹਨਾਂ ਨੇ ਕਿਸ਼ਤ ਦੇਣੀ ਔਰ ਨਾ ਹੀ ਉਹਨਾਂ ਛੇ ਮਹੀਨੇ ਜਿਹੜੇ ਡੈਫਰ ਕੀਤਾ ਗਿਆ ਗਾ ਉਸ ਦੇ ਉੱਤੇ ਕੋਈ ਵਿਆਜ ਲੱਗੂਗਾ। ਇਸੇ ਤਰੀਕੇ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਗਾ ਕਿ ਮਿਲਚੀ ਕਾਉਸ ਜਾਂ ਜੇ ਮੈਂ ਗੱਲ ਕਰਾਂ ਬਫੈਲੋਜ਼, ਬੱਕਰੀਆਂ, ਪੋਲਟਰੀ ਦੇ ਹੋਰ ਜਿੰਨੇ ਵੀ ਪਸ਼ੂ ਜਿਹੜੇ ਨੇਗੇ ਉਹ ਹੜ੍ਹ ਗਏ ਨੇਗੇ, ਉਹਨਾਂ ਦੀ ਮੌਤ ਹੋ ਗਈ ਆ, ਖਤਮ ਹੋ ਗਏ ਨੇ, ਉਹਨਾਂ ਨੂੰ ਵੀ ਬਣਦੀ ਰਾਸ਼ੀ ਜਿਹੜੀ ਆ ਉਹਦੇ ਮਾਲਕ ਦੇ ਜਿਹੜੀ ਮਾਲਕ ਜਿਹੜਾ ਜਦੋਂ ਫਾਰਮ ਭਰ ਕੇ ਦੇਊਗਾ ਉਹ ਵੀ ਜਿਹੜੀ ਸਰਕਾਰ ਵੱਲੋਂ ਪ੍ਰੋਵਾਈਡ ਕੀਤੀ ਜਾਊਗੀ। ਇਸੇ ਤਰੀਕੇ ਜਿਹੜੀਆਂ ਪਸ਼ੂਆਂ ਵਿੱਚ ਬਿਮਾਰੀਆਂ ਨੂੰ ਰੋਕਣ ਦੇ ਲਈ, ਕਿਉਂਕਿ ਜਦੋਂ ਇਹ ਪਾਣੀ ਬਿਲਕੁਲ ਖਤਮ ਹੋ ਗਿਆ, ਜਦੋਂ ਸਾਫ਼ ਹੋ ਗਿਆ, ਕਾਫੀ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲ ਸਕਦੀਆਂ ਨੇਗੀਆਂ। ਉਹ ਬਿਮਾਰੀਆਂ ਰੋਕਣ ਦੇ ਲਈ ਸਪੈਸ਼ਲ ਵੈਕਸੀਨੇਸ਼ਨ ਜਿਹੜੀ ਆ ਉਹ ਪੰਜਾਬ ਭਰ ਦੇ ਪਸ਼ੂਆਂ ਦੇ ਅੰਦਰ ਜਿਹੜੀਆਂ ਡਿਫਰੈਂਟ ਬਿਮਾਰੀਆਂ ਆ ਸਕਦੀਆਂ ਨੇਗੀਆਂ, ਜਿਸ ਪ੍ਰਕਾਰ ਦੀ ਬਿਮਾਰੀ ਆ ਸਕਦੀ ਹੈ ਉਸ ਪ੍ਰਕਾਰ ਦੀ ਬਿਮਾਰੀ ਜਿਹੜੀ ਹੈ ਰੋਕਣ ਦੇ ਲਈ ਵੈਕਸੀਨੇਸ਼ਨ ਜਿਹੜੀ ਆ ਕਰਵਾਈ ਜਾਊਗੀ। ਇਸ ਤੋਂ ਇਲਾਵਾ ਪੰਜਾਬ ਦੇ ਅੰਦਰ ਜਿਹੜੀਆਂ ਹੜ੍ਹਾਂ ਤੋਂ ਬਾਅਦ ਕਾਫੀ ਸਾਰੀਆਂ ਬਿਮਾਰੀਆਂ ਫੈਲਣ ਦਾ ਖਤਰਾ ਗਾ, ਉਹਦੇ ਲਈ ਹੜ੍ਹ ਪ੍ਰਭਾਵਿਤ ਜਿਹੜੇ ਪਿੰਡ ਨੇਗੇ ਲਗਭਗ ਸਤਾਰਾਂ ਸੌ ਪਿੰਡ ਔਰ ਤਿੰਨ ਸੌ ਸ਼ਹਿਰੀ ਵਾਰਡਾਂ ਦੇ ਅੰਦਰ ਫੌਗਿੰਗ ਮਸ਼ੀਨਾਂ ਜਿਹੜੀਆਂ ਨੇ, ਫੌਗਿੰਗ ਮਸ਼ੀਨਾਂ ਦੇਵਾਂਗੇ ਤਾਂ ਕਿ ਉਹ ਫੌਗਿੰਗ ਕਰਕੇ ਉਸ ਖੇਤਰ ਨੂੰ ਜਿਹੜਾ ਇਲਾਕੇ ਦੇ ਬਚਾਇਆ ਜਾਵੇ ਔਰ ਲੋਕਾਂ ਨੂੰ ਬਚਾਇਆ ਜਾਵੇ। ਇਸ ਤੋਂ ਇਲਾਵਾ ਹਰੇਕ ਕਲੀਨਿਕ ਦੇ ਉੱਤੇ, ਚਾਹੇ ਮੁਹੱਲਾ ਕਲੀਨਿਕ ਆ, ਚਾਹੇ ਉਹ ਸਬ ਡਿਵੀਜ਼ਨਲ ਹਸਪੀਟਲ ਆ, ਚਾਹੇ ਉਹ ਡਿਸਟ੍ਰਿਕਟ ਲੈਵਲ ਦਾ ਆਫਿਸ ਆ, ਹਰੇਕ ਹਸਪੀਟਲ ਦੇ ਅੰਦਰ ਜਿਹੜੀਆਂ ਦਵਾਈਆਂ ਨੇ ਉਹ ਪਹੁੰਚਾਈਆਂ ਜਾਣਗੀਆਂ ਔਰ ਹਰੇਕ ਪਿੰਡ ਦੇ ਅੰਦਰ ਇੱਕ ਸਪੈਸ਼ਲ ਕੈਂਪ ਜਿਹੜਾ ਮੈਡੀਕਲ ਕੈਂਪ ਜਿਹੜਾ ਉਹ ਲਾਇਆ ਜਾਊਗਾ, ਜਿੱਥੇ ਟੋਟਲ ਇਲਾਜ ਜਿਹੜਾ ਹੈਗਾ ਉਹ ਹੋਊਗਾ ਔਰ ਸਾਰੀ ਛੋਟੀ ਮੋਟੀ ਇਲਾਜ ਦਾ ਉੱਥੇ ਛੋਟਾ ਮੋਟਾ ਇਲਾਜ ਹੋਊਗਾ ਔਰ ਲੋਕਾਂ ਨੂੰ ਮੈਂ ਸਮਝਦਾ ਵੱਡੀ ਰਿਲੀਫ ਮਿਲੂਗੀ। ਇਸ ਤੋਂ ਬਿਨਾਂ ਸਰਕਾਰ ਨੇ ਫੈਸਲਾ ਕੀਤਾਗਾ ਕਿ ਹੜ੍ਹਾਂ ਦਾ ਜਦੋਂ ਬਿਲਕੁਲ ਪ੍ਰਭਾਵ ਖਤਮ ਹੋ ਗਿਆ ਤਾਂ ਤੁਰੰਤ ਹਰੇਕ ਪਿੰਡ, ਸ਼ਹਿਰ, ਵਾਰਡ ਦੇ ਅੰਦਰ ਸਫਾਈ ਦੀ ਮੁਹਿੰਮ ਜਿਹੜੀ ਆ ਉਹ ਵੱਡੇ ਪੱਧਰ ਤੇ ਚਲਾਈ ਜਾਊਗੀ ਤਾਂ ਕਿ ਪੰਜਾਬ ਨੂੰ ਇੱਕ ਵਾਰ ਫੇਰ ਜਿਹੜਾ ਪੰਜਾਬ ਦਾ ਜਿਹੜਾ ਕਿਤੇ ਨਾ ਕਿਤੇ ਵਿਗੜ ਗਿਆ ਰੂਪ ਉਹਨੂੰ ਦੁਬਾਰਾ ਸ਼ਾਨਦਾਰ ਬਣਾਇਆ ਜਾਵੇ। ਇਸ ਤੋਂ ਇਲਾਵਾ ਹੜ੍ਹਾਂ ਕਾਰਨ ਸੜਕਾਂ, ਬਿਜਲੀ ਦੇ ਖੰਭੇ, ਤਾਰਾਂ, ਸਬ ਸਟੇਸ਼ਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ।
ਸਕੂਲਾਂ ਦਾ, ਕਲੀਨਿਕਾਂ ਦਾ, ਸਰਕਾਰੀ ਜਾਇਦਾਦਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ। ਉਹ ਸਾਰੇ ਦਾ ਨੁਕਸਾਨ ਦਾ ਜਿਹੜੀ ਯੋਜਨਾ ਅਸੀਂ ਤਿਆਰ ਕਰ ਰਹੇ ਹਾਂ, ਉਹਦਾ ਅਸੈਸਮੈਂਟ ਸਰਵੇ ਹੋ ਰਿਹਾ ਹੈਗਾ। ਸੋ ਸਰਵੇ ਦੇ ਮੁਤਾਬਕ ਜਿਹੜਾ ਅਸੀਂ ਉਹਨਾਂ ਬਿਲਡਿੰਗਾਂ ਨੂੰ ਵੀ ਦੁਬਾਰਾ ਰੀਬਿਲਡ ਕਰਾਂਗੇ। ਜਿੱਥੇ ਕਿਤੇ ਰਿਪੇਅਰ ਦੀ ਲੋੜ ਹੋਈ, ਛੋਟੀ ਰਿਪੇਅਰ ਨਾਲ ਸਰਦਾ, ਰਿਪੇਅਰ ਕਰ ਲਾਂਗੇ, ਔਰ ਜਿੱਥੇ ਕਿਤੇ ਦੁਬਾਰਾ ਬਣਾਉਣ ਦੀ ਕੋਸ਼ਿਸ਼ ਗੱਲ ਹੋਈ ਤਾਂ ਦੁਬਾਰਾ ਵੀ ਬਣਾਵਾਂਗੇ। ਸੋ ਮੇਰਾ ਕਹਿਣ ਦਾ ਭਾਵ ਆ, ਅੱਜ ਬਹੁਤ ਹੀ ਇਤਿਹਾਸਕ ਫੈਸਲੇ ਜਿਹੜੇ ਨੇਗੇ ਉਹ ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਏ ਨੇਗੇ, ਮਾਨਯੋਗ ਸੀਐਮ ਸਾਹਿਬ ਨੇ ਲਏ ਨੇਗੇ। ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਖੁਦ ਉਹ ਬਿਮਾਰ ਹੁੰਦੇ ਹੋਏ ਵੀ ਪੰਜਾਬ ਦੇ ਹਰ ਇੱਕ ਨਾਗਰਿਕ ਲਈ ਚਿੰਤਤ ਨੇਗੇ, ਹਰ ਇੱਕ ਵਿਅਕਤੀ ਲਈ ਚਿੰਤਤ ਨੇ ਜਿਹੜਾ ਕਿਸੇ ਨਾ ਕਿਸੇ ਤਰੀਕੇ ਹੜ੍ਹ ਦੀ ਮਾਰ ਚ ਆਇਆਗਾ, ਜਿਹੜਾ ਕਿਸੇ ਨਾ ਕਿਸੇ ਤਰੀਕੇ ਕੁਦਰਤ ਦੀ ਕਰੋਪੀ ਦੇ ਨਾਲ ਆਇਆਗਾ। ਪੰਜਾਬ ਸਰਕਾਰ ਬਿਲਕੁਲ ਅੱਜ ਸਪਸ਼ਟ ਐਲਾਨ ਕਰਦੀ ਆ ਕਿ ਇੱਕ ਇੱਕ ਪੈਸਾ ਜਿਹੜਾ ਅਸੀਂ ਦੇਵਾਂਗੇ, ਪਰ ਲੇਕਿਨ ਜਦੋਂ ਸਰਵੇ ਮੁਕੰਮਲ ਹੋ ਗਿਆ, ਜਿੰਨੀਆਂ ਅਨਾਉਂਸਮੈਂਟਾਂ ਕੀਤੀਆਂ ਨੇਗੀਆਂ, ਇਹ ਸਾਰੀਆਂ ਸਮੇਂ-ਸਮੇਂ ਸਿਰ ਲਾਗੂ ਕਰਾਂਗੇ ਤਾਂ ਕਿ ਪੰਜਾਬ ਦਾ ਕੋਈ ਵੀ ਵਿਅਕਤੀ ਜਿਹੜਾ ਉਹ ਪੰਜਾਬ ਸਰਕਾਰ ਇਹ ਨਾ ਫੀਲ ਕਰੇ ਕਿ ਪੰਜਾਬ ਸਰਕਾਰ ਨਾਲ ਨਹੀਂ ਖੜੀ। ਔਰ ਪੰਜਾਬ ਸਰਕਾਰ ਡਟ ਕੇ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਡਟ ਕੇ ਹਰ ਇੱਕ ਹੜ੍ਹ ਪੀੜਤ ਵਿਅਕਤੀ ਦੇ ਨਾਲ ਬਿਲਕੁਲ ਸਾਥ ਖੜੀ ਆ।